ਇਹ ਆ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਲੰਗਰ ਹਾਲ, ਫ੍ਰੀ ਕਿਚਨ। ਦੁਨੀਆ ਦੀ ਪਹਿਲੀ ਰਸੋਈ ਆ ਕਹਿ ਸਕਦੇ ਹਾਂ ਆਪਾਂ ਵੀ ਜੋ ਫ੍ਰੀ ਖਾਣਾ ਖਵਾਉਂਦੀ ਆ। ਤਾਂ ਤੁਸੀਂ ਇਹ ਵੇਖੋ, ਪਰਮਾਤਮਾ ਦਾ ਦਰ ਆ, ਤਾਂ ਪਰਮਾਤਮਾ ਦਾ ਜੋ ਉਪਦੇਸ਼ ਆ ਹਨਾ, ਵੀ ਜੋ ਕੋਈ ਮੇਰੇ ਦਰ 'ਤੇ ਆਊਗਾ ਤਾਂ ਆਪ ਤਾਂ ਸਰੀਰਕ ਤੌਰ 'ਤੇ ਤਾਂ ਸੁੱਖ ਲੈ ਕੇ ਜਾਊਗਾ, ਤਾਂ ਪਰ ਵੀ ਭੁੱਖਾ ਵੀ ਨਾ ਕੋਈ ਜਾਵੇ। ਤਾਂ ਇਹ ਪਰਮਾਤਮਾ ਦਾ ਜੋ ਉਪਦੇਸ਼ ਸੀ, ਤਾਂ ਅੱਜ ਪਰਮਾਤਮਾ ਵਸਦਾ ਯਾਰ। ਬਾਕੀ ਹੈ ਨਾ ਵੀ ਇਹ ਮਤਲਬ ਵੀ ਕਲਯੁੱਗ ਦੇ ਦੌਰ ਦੇ ਵਿੱਚ ਵੀ ਪਰਮਾਤਮਾ ਖੁਦ ਇੱਥੇ ਦਰਸ਼ਨ ਦੇ ਰਿਹਾ। ਆਹ ਵੇਖੋ, ਉਹਦੀਆਂ ਵਸਦੀਆਂ ਹੋਈਆਂ ਸਿੱਖ ਸੰਗਤਾਂ ਤੇ ਆਊਟ ਆਫ ਕੰਟਰੀਆਂ ਤੇ ਆਊਟ ਆਫ ਸਟੇਟਾਂ ਤੋਂ ਜਿਹੜੇ ਲੋਕ ਇੱਥੇ ਆਉਂਦੇ ਆ ਵੀ, ਕਿਉਂਕਿ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਦਾ ਜਾਂਦਾ ਸਿੱਖ ਧਰਮ ਬਾਰੇ, ਉਵੇਂ ਉਵੇਂ ਜਾਗਰੂਕਤਾ ਵਧੀ ਜਾਂਦੀ ਆ। ਤਾਂ ਆਪਾਂ ਨੂੰ ਮਾਣ ਹੋਣਾ ਚਾਹੀਦਾ, ਕਿਉਂ ਆਪਾਂ ਉਹ ਕੌਮ ਦੇ ਵਾਰਸ ਹਾਂ ਜਿਹੜੀ ਪੂਰੀ ਦੁਨੀਆ ਦਾ ਢਿੱਡ ਭਰ ਦਿੰਦੀ ਆ। ਤਾਂ ਆਹ ਵੇਖੋ, ਇੱਕ ਮਿਸਾਲ ਆ। ਤਾਂ ਇਹੋ ਜਿਹੀ ਕੋਈ ਵੀ ਕਿਤੇ ਵੀ ਕੋਈ ਵੀ ਘਰ ਜਾਂ ਆਪਾਂ ਕਹਿ ਸਕਦੇ ਹਾਂ ਕੋਈ ਵੀ ਦੇਸ਼ ਜਾਂ ਕੋਈ ਵੀ ਧਰਮ ਜਾਂ ਕੋਈ ਵੀ ਸਰਕਾਰ ਹੈ ਨਾ, ਤਾਂ ਇਹੋ ਜਿਹਾ ਕੋਈ ਹੈ ਹੀ ਨਹੀਂ ਵੀ ਜੋ ਕਿਸੇ ਨੂੰ ਕੋਈ ਫਰੀ ਕਿਸੇ ਨੂੰ ਕੋਈ ਖਵਾ ਦੂਗੀ, ਹੈ ਨਾ। ਤਾਂ ਆਪਾਂ ਉਹ ਕੌਮ ਦੇ ਵਾਰਸ ਹਾਂ ਯਾਰ, ਵਾਰ ਵਾਰ ਉਹ ਗੱਲਾਂ ਆਉਂਦੀਆਂ, ਮਾਣ ਮਹਿਸੂਸ ਹੁੰਦਾ, ਹੈ ਨਾ। ਆਹ ਵੇਖੋ, ਲੱਖਾਂ ਦੁਨੀਆ ਆ ਕੇ ਲੰਗਰ ਛਕ ਜਾਂਦੀ ਆ, ਤਾਂ ਪਰ ਕਿਸੇ ਤੋਂ ਕੋਈ ਕਿਸੇ ਤੋਂ ਆਏਂ ਹੈ ਨਹੀਂ, ਹੈ ਨਾ। ਪਿਆਰ ਨਾਲ ਛਕਾਉਂਦੇ ਆ, ਸਭ ਬਿਠਾਉਂਦੇ ਆ। ਤਾਂ ਇਹ ਪਿਆਰ ਆ ਯਾਰ ਆਪਣੀ। ਕਦੇ ਵੀ ਆਪਣੀਆਂ ਜੜ੍ਹਾਂ ਵੇਖੋ, ਕਿੱਡੀਆਂ ਮਜ਼ਬੂਤ ਜੜ੍ਹਾਂ, ਤਾਂ ਉਹ ਪਰਮਾਤਮਾ ਦੇ ਦਰ।